ਪਿੰਡ ਬਾਊਪੁਰ ਦੇ ਉੱਤੋਂ ਦੀ ਹੁੰਦਾ ਆ ਦਰਿਆ ਨੂੰ ਦੋਵਾਂ ਸਾਖਾਂ ਨੂੰ ਇੱਕ ਥਾਂ 'ਚ ਕਰਕੇ ਜੀ ਜਗ੍ਹਾ।
ਜੀ।
ਇਹ ਲਿਆਣ ਕੇ ਜੋੜਤੀ ਆ ਜੀ ਘੜਕੇ ਪਿੰਡ ਨਾਲ। ਇਹ ਇਹਦੀ ਪ੍ਰਪੋਜ਼ਲ ਆ, ਇਹ ਸਰਕਾਰ ਦੇ ਅਗਾੜੀ ਜੇ ਸਰਕਾਰ ਕਰੇ, ਇਹ ਇਹਨਾਂ ਨੇ ਨਾ ਜੀ ਇੱਕ ਮੁੱਦਾ ਬਣਾ ਲਿਆ ਵਾ ਵੋਟਾਂ ਲੈਣ ਦਾ ਜੀ।
ਜੀ। ਬੰਨ੍ਹ ਟੁੱਟ ਕੇ ਹੜ੍ਹਾਂ ਦੇ ਆ ਕੇ ਪੈਲੀ ਦਾ ਨੁਕਸਾਨ ਕਰਦੇ ਆ। ਇਹਦੇ ਤਹਿਤ ਜਿਹੜੀ ਪ੍ਰਪੋਜ਼ਲ ਬਣੀ ਸੀ ਜੋ ਰਾਜੇਵਾਲ ਸਾਹਿਬ ਨੂੰ ਸੌਂਪੀ ਸੀ, ਉਹਦੇ ਵਿੱਚ ਕੋਈ ਅੜਚਨ ਆ ਰਹੀ ਆ ਤੇ ਅਸੀਂ ਵੀਰ ਜੀ ਹੁਣਾਂ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਅਸੀਂ ਇਹ ਜਿਹੜੀ ਆ ਗੱਲ ਅੱਗੇ ਪਹੁੰਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਕਿਸਾਨ ਸਾਥੀਓ, ਅੱਜ ਆਪਾਂ ਪਿੰਡ ਘੜਕੇ ਗੁੱਜਰਪੁਰ ਦੇ ਮੰਡ ਏਰੀਏ ਦੇ ਰਕਬੇ 'ਚ ਖੜ੍ਹੇ ਆ। ਪਿਛਲੇ ਦਿਨੀਂ ਅਸੀਂ ਜਿਹੜੀ ਆ ਇਹ ਜਿਹੜੇ ਆ ਪਾਣੀ ਬੰਨ੍ਹ ਟੁੱਟ ਕੇ ਹੜ੍ਹਾਂ ਦੇ ਆ ਕੇ ਪੈਲੀ ਦਾ ਨੁਕਸਾਨ ਕਰਦੇ ਆ, ਇਹਦੇ ਤਹਿਤ ਜਿਹੜੀ ਪ੍ਰਪੋਜ਼ਲ ਬਣੀ ਸੀ ਜੋ ਰਾਜੇਵਾਲ ਸਾਹਿਬ ਨੂੰ ਸੌਂਪੀ ਸੀ ਤੇ ਉਹਦਾ ਅਜੇ ਤੀਕਰ ਅਗਾੜੀ ਜਿਹੜਾ ਵਾ ਕੋਈ ਕਿਸੇ ਐਮਐਲਏ, ਮੰਤਰੀ, ਐਮਪੀ ਵੱਲੋਂ ਅਜੇ ਤੀਕਰ ਹੱਲ ਨਹੀਂ ਗਾ ਹੋਇਆ। ਉਹਦੇ ਵਿੱਚ ਕੋਈ ਅੜਚਨ ਆ ਰਹੀ ਆ ਤੇ ਅਸੀਂ ਵੀਰ ਜੀ ਹੁਣਾਂ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਅਸੀਂ ਇਹ ਜਿਹੜੀ ਆ ਗੱਲ ਅੱਗੇ ਪਹੁੰਚਾ ਸਕੀਏ। ਤੇ ਆਓ ਇਹਨਾਂ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਇਹ ਜਿਹੜੀ ਪ੍ਰਪੋਜ਼ਲ ਬਣੀ ਸੀਗੀ ਧੁੱਸੀ ਬੰਨ੍ਹ ਦੀ, ਇਹਦੇ ਬਾਰੇ ਤੁਸੀਂ ਜਾਣਕਾਰੀ ਦਿਓ ਵੀ ਇਹ ਬਣੀ ਕਿਸ ਤਰ੍ਹਾਂ ਸੀ ਤੇ ਇਹਦੇ ਵਿੱਚ ਕੀ ਰੁਕਾਵਟ ਆ, ਇਹਨੂੰ ਕਿੱਥੇ ਗਲਤ ਕਰ ਦਿੱਤਾ ਗਿਆ ਵਾ ਜਿਹੜੀ ਇਹ ਅੱਗੇ ਨਹੀਂ ਵਧ ਰਹੀ।
ਇਹ ਬਣੀ ਆ ਜੀ ਧੂੰਦੇ ਤੋਂ ਲੈ ਕੇ ਪਿੰਡ ਬਾਊਪੁਰ ਦੇ ਉੱਤੋਂ ਦੀ ਹੁੰਦਾ ਆ ਦਰਿਆ ਨੂੰ ਦੋਵਾਂ ਸਾਖਾਂ ਨੂੰ ਇੱਕ ਥਾਂ 'ਚ ਕਰਕੇ ਜੀ ਜਗ੍ਹਾ।
ਜੀ।
ਇਹ ਲਿਆਣ ਕੇ ਜੋੜਤੀ ਆ ਜੀ ਘੜਕੇ ਪਿੰਡ ਨਾਲ।
ਅੱਛਾ ਜੀ।
ਇਹ ਬਰਡ ਸੈਂਚੁਰੀ ਜਿਹੜੀ ਇਹ ਕਰਮੂ ਵਾਲੇ ਦੇ ਨੇੜੇ ਤੇੜੇ ਤੋਂ, ਮਤਲਬ ਅੱਗੇ ਕਰਮੂ ਵਾਲਾ ਚੰਬਾ ਆ ਜਾਂਦਾ ਪਿੰਡ, ਇੱਥੋਂ ਜਾ ਕੇ ਜੁੜਦਾ ਜੀ।
ਹਾਂ ਜੀ।
ਹੁਣ ਇਹ ਜਿਹੜੇ ਕਿਸਾਨ ਅੱਗੇ ਰਹਿ ਗਏ ਆ ਜੀ, ਬਾਹਰ ਰਹਿ ਜਾਂਦੇ ਇਸ ਬੰਨ੍ਹ ਦੇ ਅੰਦਰ ਆਉਣ ਤੋਂ ਜੀ।
ਜੀ ਜੀ।
ਇਹ ਅੜਾਉਣੀ ਇੱਥੇ ਪਈ ਆ ਵੀ ਉਹ ਕਿਸਾਨ ਵੀ ਇਤਰਾਜ਼ ਕਰਦੇ ਆ ਵੀ ਜਦੋਂ ਅਸੀਂ ਦਰਿਆ ਦੇ ਅੰਦਰਲੇ ਬੰਨੇ ਰਹਿ ਗਏ, ਸਾਡੀ ਜ਼ਮੀਨ ਜਿਹੜੀ
ਘੜਕਾ, ਕਰਮੂ ਵਾਲਾ ਤੇ ਧੁੰਨ ਤੇ ਚੰਬਾ, ਇਹ ਚਾਰ ਪਿੰਡ ਜਿਹੜੇ ਆ ਇਹ ਦਰਿਆ ਦੇ ਵਿੱਚ ਆ ਜਾਂਦੇ ਆ। ਜੇ ਇਹਨੂੰ ਸਹੀ ਬਰਡ ਸੈਂਚੁਰੀ ਨਾਲ ਚੰਬੇ ਤੋਂ ਅਗਲੇ ਬੰਨੇ ਜੋੜਿਆ ਜਾਵੇ ਤੇ ਉਹਨਾਂ ਦਾ ਵੀ ਬਚਾਅ ਹੁੰਦਾ ਜਿਸ ਤਰ੍ਹਾਂ ਪਿਛਲੇ ਪਿੰਡਾਂ ਦਾ ਹੁੰਦਾ।
ਅਸੀਂ ਤੇ ਆਹਨੇ ਇੱਕ ਕਿਸਾਨ ਵੀ ਨਹੀਂ ਰਹਿਣਾ ਚਾਹੀਦਾ, ਜਿਹੜੀ ਅੰਦਰ ਜ਼ਮੀਨ ਆ ਜਾਏ ਦਰਿਆ ਦੇ ਉਹ ਰਿਕਵਾਇਰ ਕਰ ਦੇਣ ਤੇ ਜਿਹੜੀ ਦੂਜੀ ਬਾਹਰ ਕੱਢਣ ਜੀ, ਜਿਸ ਤਰ੍ਹਾਂ ਵੀ ਨਿਕਲਦੀ ਆ।
ਤੁਸੀਂ ਇਹ ਦੱਸੋ ਵੀ ਜਿਹੜਾ ਧੁੱਸੀ ਬੰਨ੍ਹ ਵੱਜਦਾ ਵਾ, ਇਸ ਪ੍ਰਪੋਜ਼ਲ ਦਾ ਜਿਹੜਾ ਵਾ ਕੁੱਲ ਜਿਹੜਾ ਐਸਟੀਮੇਟ ਲੱਗਾ ਵਾ, ਉਹਦਾ ਖਰਚਾ ਕਿੰਨਾ ਬਣਦਾ ਵਾ ਤੇ ਇਹ ਧੁੱਸੀ ਬੰਨ੍ਹ ਦਾ ਜਿਹੜਾ ਵਾ ਰਕਬਾ ਵਾ ਉਹ ਕਿੰਨਾ, ਇਹ ਲੰਬਾਈ ਚੌੜਾਈ ਇਹਦਾ ਸਾਰਾ ਕੀ ਵੇਰਵਾ ਦੱਸੋ।
ਇਹਦਾ ਜੇ 70 ਫੁੱਟ ਜਗ੍ਹਾ ਇਨਕੁਆਇਰ ਕੀਤੀ ਆ, ਉਹਦੇ ਵਿੱਚ ਜਿਹੜੀ ਬਣਾਈ ਪ੍ਰਪੋਜ਼ਲ, ਉਹਦੇ ਵਿੱਚੋਂ 96 ਕਿੱਲੇ ਰਕਬਾ ਬਣਦਾ ਜੀ ਸਾਰਾ।
ਠੀਕ ਆ ਜੀ। ਜਿਹੜਾ ਇਹ ਉਹਦੇ ਕਵਰ ਚ ਆਉਂਦਾ ਆ।
20 ਫੁੱਟ ਬੰਨ੍ਹ ਚੌੜਾਈ ਆ ਉਹਦੀ।
ਠੀਕ ਆ ਜੀ।
12 ਫੁੱਟ ਉਹਦੀ ਉਚਾਈ ਆ।
ਉੱਪਰ ਨੂੰ।
ਹਾਂਜੀ।
ਜੀ।
ਤੇ 33 ਕਰੋੜ ਦਾ ਪ੍ਰੋਜੈਕਟ ਆ ਜੀ ਸਾਰਾ ਉਹ।
ਠੀਕ ਆ ਜੀ।
ਆ ਵੀ ਕੋਈ ਬਹੁਤ ਵੱਡਾ
ਜਿਹੜਾ ਇਹ 11-12 ਕਿਲੋਮੀਟਰ ਧੁੱਸੀ ਬੰਨ੍ਹ ਬੰਨ੍ਹ ਕੇ ਉਹਦੇ ਤੇ ਸੜਕ ਵਗੈਰਾ ਵੱਜਦੀ ਹੈ,
11 ਕਿਲੋਮੀਟਰ ਪੂਰਾ ਜੀ। ਮਿਣਤੀ 11 ਕਿਲੋਮੀਟਰ ਜੀ।
ਠੀਕ ਆ ਜੀ।
ਤੇ ਇਹ ਇਹਦੀ ਪ੍ਰਪੋਜ਼ਲ ਆ, ਇਹ ਸਰਕਾਰ ਦੇ ਅਗਾੜੀ ਜੇ ਸਰਕਾਰ ਕਰੇ। ਇਹ ਇਹਨਾਂ ਨੇ ਨਾ ਜੀ ਇੱਕ ਮੁੱਦਾ ਬਣਾ ਲਿਆ ਵਾ ਵੋਟਾਂ ਲੈਣ ਦਾ ਜੀ।
ਜੀ।
ਜੇ ਇਹਨਾਂ ਨੇ ਬੰਨ੍ਹ ਬੰਨ੍ਹ ਦਿੱਤਾ, ਇਹਨਾਂ ਨੂੰ ਦੀਂਹਦਾ ਸਾਡੇ ਕੋਲ ਕੋਈ ਰਹਿ ਨਹੀਂ ਜਾਣੀ ਇਹਨਾਂ ਲੋਕਾਂ ਦੀ ਮੰਗ।
ਜੀ।
ਤੇ ਇਹਨਾਂ ਸਾਨੂੰ ਵੋਟਾਂ ਲੈਣੀਆਂ ਔਖੀਆਂ ਹੋਣੀਆਂ। ਹੁਣ ਅਸੀਂ ਬੰਨ੍ਹ ਵਾਲਾ ਲਲਚਾ ਦੇ ਕੇ ਨਾ ਜੀ, ਜਿਹੜਾ ਆਉਂਦਾ ਵੋਟਾਂ ਲੈ ਜਾਂਦਾ, ਵੋਟਾਂ ਲੈ ਜਾਂਦਾ, ਤੁਹਾਡਾ ਬੰਨ੍ਹ ਬੰਨਾਂਗੇ, ਬਣਦਾ ਕੋਈ ਨਹੀਂ ਜੀ।
ਜੀ। ਸੋ ਵੇਖੋ ਜੀ, ਸਾਨੂੰ ਤਾਂ ਆਪਣੇ ਕਿਸਾਨ ਭਰਾਵਾਂ ਵਾਸਤੇ ਆਪਣੀਆਂ ਜਥੇਬੰਦੀਆਂ ਤੇ ਵਿਸ਼ਵਾਸ ਆ। ਇਹ ਮੰਡ ਬੈਲਟ ਦੇ ਵਿੱਚ ਜਿੰਨੇ ਵੀ ਪਿੰਡ, ਤਕਰੀਬਨ 15 ਪਿੰਡ ਵੀ ਆਉਂਦੇ ਆ, ਉਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੀਆਂ ਇਕਾਈਆਂ ਵਾ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ। ਔਰ ਅਸੀਂ ਆਪਣੀ ਇਸ ਵੀਡੀਓ ਰਾਹੀਂ, ਚੈਨਲ ਰਾਹੀਂ ਆਪਣੇ ਜ਼ਿਲ੍ਹਾ ਪ੍ਰਧਾਨ ਸਰਦਾਰ ਪ੍ਰਗਟ ਸਿੰਘ ਜੀ ਔਰ ਸਾਡੇ ਜਿਹੜੇ ਸਟੇਟ ਦੇ ਸੁਪਰੀਮੋ ਆ ਸਰਦਾਰ ਬਲਵੀਰ ਸਿੰਘ ਰਾਜੇਵਾਲ, ਉਹਨਾਂ ਨੂੰ ਇਹ ਕਵਾਂਗੇ ਵੀ ਇਹ ਜਿਹੜਾ ਧੁੱਸੀ ਬੰਨ੍ਹ ਬੱਝ ਕੇ ਆਏ 33 ਕਰੋੜ ਦੀ ਹੀ ਹੋ ਸਕਦਾ, ਹੁਣ ਇਹ ਖਰਚਿਆਂ ਮੁਤਾਬਕ 40 ਕਰੋੜ ਦੀ ਮਹਿੰਗਾਈ ਦਾ ਕਰਕੇ ਹੋ ਜੇ। ਇਹ ਸਟੇਟ ਵਾਸਤੇ, ਪੰਜਾਬ ਗੌਰਮੈਂਟ ਵਾਸਤੇ ਇੱਕ ਨਿੱਕੀ ਜਿਹੀ ਆ ਪ੍ਰਪੋਜ਼ਲ, ਜੇ ਇਹ ਪੂਰੀ ਹੋ ਜੇ ਤੇ ਇਹ ਜਿਹੜੀ ਮੰਡ ਵਾਲੇ ਬੈਲਟ ਦੇ ਪਿੰਡ ਵਾ, ਕਮ ਸੇ ਕਮ ਇਹ 5-6 ਹਜ਼ਾਰ ਕਿੱਲਾ ਜ਼ਮੀਨ ਆ, ਇਹ 7000 ਏਕੜ ਸਾਰੀ ਬਹਾਲ ਹੋ ਸਕਦੀ ਆ। ਔਰ ਇਹ ਜਿਸ ਤਰ੍ਹਾਂ ਆਪਣੀਆਂ ਉੱਪਰਲੀਆਂ ਮਾਝੇ ਵਾਲੀਆਂ ਜ਼ਮੀਨਾਂ, ਉਹਨਾਂ ਵਰਗੂ ਸੇਫ, ਇਹਦੇ ਵਿੱਚ ਕਣਕ ਝੋਨਾ ਹਰ ਫਸਲ ਹੁੰਦੀ ਆ ਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੁੰਦਾ। ਔਰ ਪ੍ਰਸ਼ਾਸਨ ਨੂੰ ਵੀ ਜਿਹੜੀ ਆ ਹੁਣ ਇਹਦਾ ਜਿਹੜਾ ਖਮਿਆਜਾ ਝੱਲਣਾ ਪੈਂਦਾ ਵਾ, ਵਿਰੋਧ ਹੋ ਰਿਹਾ ਵਾ, ਪ੍ਰਸ਼ਾਸਨ ਵੀ ਜਿਹੜਾ ਵਾ ਉਹਦੇ ਵਿੱਚ ਸੰਤੁਸ਼ਟ ਰਹਿੰਦਾ ਵਾ, ਕਿਉਂਕਿ ਪਾਣੀ ਜਿਹੜਾ ਹੜ੍ਹਾਂ ਦਾ ਇੱਕਦਮ ਅੰਡਰ ਕੰਟਰੋਲ ਰਹਿੰਦਾ। ਸੋ ਅਸੀਂ ਇਹ ਜਾਣਕਾਰੀ ਚਾਹਾਂਗੇ ਵੀ ਇਹਦੇ ਉੱਤੇ ਸਾਡੀ ਜਥੇਬੰਦੀ ਔਰ ਦੂਜੀਆਂ ਜਥੇਬੰਦੀਆਂ ਵੀ ਇਹਦੇ ਲਈ ਧਿਆਨ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।